ਇੱਕਦਮ ਇੱਥੇ ਅੱਗ ਲੱਗ ਗਈ ਜੀ। ਕਿੱਕਰ ਬਾਜ਼ਾਰ ਦੇ ਵਿੱਚ ਬੰਬੇ ਫਰਨੀਚਰ ਹੈ, ਫਰਨੀਚਰ ਦਾ ਸ਼ੋਰੂਮ ਹੈ, ਬੈੱਡ ਤੇ ਸੋਫੇ ਵਗੈਰਾ ਬਣਾਉਂਦੇ ਹੈਗੇ ਆ। ਇਹਨਾਂ ਦੇ ਥਰਡ ਤੇ ਫੋਰਥ ਫਲੋਰ ਦੇ ਉੱਤੇ ਬੜੀ ਭਿਅੰਕਰ ਅੱਗ ਲੱਗੀ ਹੈ। ਬਾਜ਼ਾਰ ਤੋਂ ਲੈ ਕੇ ਗਲੀ ਜਿਹੜੀ ਬੈਕ ਸਾਈਡ ਤੇ ਜਾਂਦੀ ਹੈ, ਨੱਬੇ ਫੁੱਟ ਤਾਈਂ ਜਿੰਨੀ ਦੁਕਾਨ ਹੈ, ਉਹਦੇ ਸਾਰੇ ਦੇ ਉੱਤੇ ਉਹ ਅੱਗ ਲੱਗ ਚੁੱਕੀ ਹੈ। ਥਰਡ ਤੇ ਫੋਰਥ ਫਲੋਰ ਜਿਹੜਾ ਹੈਗਾ ਪੂਰੀ ਤਰੀਕੇ ਨਾਲ ਮੱਚ ਚੁੱਕਿਆ ਹੈ। ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਆ ਚੁੱਕੀਆਂ ਹੁਣ ਤੱਕ। ਫਾਇਰ ਬ੍ਰਿਗੇਡ ਦੀ ਟੀਮ ਇਸ ਟਾਈਮ ਉੱਪਰ ਗਈ ਹੋਈ ਹੈ ਤੇ ਉੱਪਰੋਂ ਜਿਹੜਾ ਰੈਸਕਿਊ ਚੱਲ ਰਿਹਾ ਹੈਗਾ।
ਲੱਗਦਾ ਬੈਕ ਸਾਈਡ ਤੋਂ ਕਾਫੀ ਜ਼ਿਆਦਾ।
ਹਾਂ, ਪਿੱਛੇ ਬੜੀ ਜ਼ਿਆਦਾ ਅੱਗ ਲੱਗੀ ਹੈ। ਪਿੱਛੋਂ ਦੀ ਸ਼ੀਸ਼ੇ ਵੀ ਟੁੱਟ ਟੁੱਟ ਕੇ ਡਿੱਗੇ ਹੈਗੇ ਸ਼ੋਰੂਮ ਦੇ। ਤਾਂ ਪਿੱਛੇ ਵੀ ਜਿਹੜੇ ਲੋਕ ਖੜੇ ਹੈਗੇ ਆ, ਲੋਕਾਂ ਨੂੰ ਦੱਸਣ ਵਾਸਤੇ ਵੀ ਇਸ ਗਲੀ ਦੇ ਵਿੱਚੋਂ ਟੱਪਣਾ ਵੀ, ਉੱਤੇ ਕੰਚ ਦੇ ਸ਼ੀਸ਼ੇ ਟੁੱਟ ਟੁੱਟ ਕੇ ਥੱਲੇ ਡਿੱਗ ਰਹੇ ਆ।
ਕੋਈ ਮਤਲਬ ਕਿ ਕੋਈ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਹਾਲੇ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਹੋਇਆ ਜੀ। ਦੁਕਾਨ ਹੀ ਵਧਾ ਕੇ ਚਲੇ ਜਾਂਦੇ ਹੈਗੇ ਸਾਢੇ ਸੱਤ ਵਜੇ, ਤੇ ਜਿਹੜੀ ਅੱਗ ਹੈਗੀ ਹੈ ਇਹਨਾਂ ਦੇ ਜਾਣ ਤੋਂ ਬਾਅਦ ਲੱਗੀ ਹੈਗੀ ਹੈ, ਤੇ ਕੁਛ ਹੀ ਮਿੰਟਾਂ ਦੇ ਵਿੱਚ ਜਿਹੜੀ ਅੱਗ ਹੈ ਅੱਗੋਂ ਤੋਂ ਲੈ ਕੇ ਪਿੱਛੇ ਤੱਕ ਫੈਲ ਗਈ।
ਕੋਈ ਕਾਰਨ ਦਾ ਪਤਾ ਲੱਗੀ?
ਨਹੀਂ, ਕਾਰਨ ਸਪਾਰਕਿੰਗ ਲੱਗ ਰਿਹਾ ਜੀ, ਕਿਉਂਕਿ ਅੱਜ ਹਵਾ ਵੀ ਤੇਜ਼ ਹੈ, ਉਹਦੇ ਕਰਕੇ ਛੇਤੀ ਫੈਲ ਗਈ ਅੱਗ।
ਦੁਕਾਨ ਤਾਂ ਵਧਾ ਕੇ ਚਲੇ ਗਏ ਸੀਗੇ। ਇਹ ਇਹ ਕਹਿੰਦੇ ਸਪਾਰਿੰਗ ਹੋਇਆ, ਸਪਾਰਕ ਵਗੈਰਾ ਹੋਇਆ ਕੋਈ ਜੀ।
ਕਿਹੜੀ ਦੁਕਾਨ ਹੈ?
ਇਹ ਬੰਬੇ ਫਰਨੀਚਰ ਹੈ ਜੀ। ਇਹ ਨਾਲ ਨਾਲ ਨੂੰ ਹੈ ਜੀ। ਦੇਖੋ, ਉਹ ਤਾਂ ਗੱਡੀਆਂ ਤੇ ਨਾ ਆ ਗਈਆਂ, ਫਾਇਰ ਬ੍ਰਿਗੇਡ ਵਾਲੇ ਤਾਂ ਲੱਗੇ ਹੋਏ ਆਪਣੀ ਕੋਸ਼ਿਸ਼ ਪੂਰਾ, ਪਰ ਅੱਗ ਹਜੇ ਬੁਝਣ ਚ ਨਹੀਂ ਆ ਰਹੀ, ਕਿਉਂਕਿ ਇਹਨਾਂ ਦਾ ਜਿਹੜਾ ਸਮਾਨ ਹੈ ਨਾ ਉੱਤੇ ਸੋਫੇ ਦਾ, ਗੱਦਿਆਂ ਵਗੈਰਾ ਦਾ, ਉਹ ਅੱਗ ਹੀ ਇੱਕ ਤਰ੍ਹਾਂ ਦੀ ਉਹ ਵਿਸਫੋਟ ਹੀ ਹੈ।
ਟੌਪ ਫਲੋਰ ਤੇ ਲੱਗੀ ਹੈ ਨਾ ਜੀ ਦੁਕਾਨ?
ਹਾਂ, ਟੌਪ ਫਲੋਰ ਤੇ ਹੈ।
ਇਹ ਸ਼ਾਰਟ ਸਰਕਟ ਕਹਿੰਦੇ ਹੋਇਆ?
ਸ਼ੋਰਟ ਸਰਕਟ ਕਹਿੰਦੇ ਆ ਜੀ। ਬਾਕੀ ਤਾਂ ਹੁਣ ਇਹਨੇ ਜਾਂ ਜਿਹੜੀ ਕਰਨਗੇ ਇਹਦੇ ਬਾਰੇ ਫੇਰ ਹੀ ਪਤਾ ਲੱਗੂ।
ਕਿਉਂਕਿ ਅਹ, ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅੱਗ ਤੇ ਕਾਬੂ ਪਾਇਆ ਜਾਂਚ।
ਯੈਸ।